ਮਾਫੀਆ ਜਿਹੜੇ ਨੇ, ਹੌਲੀ ਹੌਲੀ ਅਸੀਂ ਮਾਫੀਆ ਨੂੰ ਖਤਮ ਕਰਨ ਲੱਗੇ ਹਾਂ।
Punjab ਸਰਕਾਰ ਦੇ ਵੱਲੋਂ ਪੰਜਾਬ 'ਚੋਂ ਗੈਂਗਸਟਰਵਾਦ ਨੂੰ ਖਤਮ ਕਰਨ ਲਈ ਗਠਿਤ ਕੀਤੀ ਗਈ ਐਂਟੀ ਗੈਂਗਸਟਰ ਟਾਸਕ ਫੋਰਸ ਸੂਬੇ ਲਈ ਸਾਰਥਕ ਸਾਬਤ ਹੋ ਰਹੀ ਹੈ। ਇਸੇ ਤਰਜ਼ ਤੇ ਕੰਮ ਕਰਦੇ ਹੋਏ ਏਜੀਟੀਐਫ ਦੇ ਵੱਲੋਂ ਵੱਖ-ਵੱਖ ਫੀਲਡ ਯੂਨਿਟਾਂ ਨਾਲ ਮਿਲ ਕੇ ਸਾਂਝੇ ਆਪਰੇਸ਼ਨ ਦੌਰਾਨ ਕਈ ਅਪਰਾਧੀਆਂ ਦਾ ਸਫਾਇਆ ਕੀਤਾ ਗਿਆ। ਹੁਣ ਤੱਕ ਪੁਲਿਸ ਨੇ ਦੋ ਹਜ਼ਾਰ ਇੱਕ ਸੌ ਬਾਰਾਂ ਅਪਰਾਧੀਆਂ ਨੂੰ ਗ੍ਰਿਫਤਾਰ ਕੀਤਾ ਹੈ, ਵੀਹ ਵੱਡੇ ਗੈਂਗਸਟਰਾਂ ਦਾ ਐਨਕਾਊਂਟਰ ਕੀਤਾ ਹੈ। ਨਾਲ ਹੀ ਅਪਰਾਧਿਕ ਗਤੀਵਿਧੀਆਂ 'ਚ ਵਰਤੇ ਗਏ ਇੱਕ ਹਜ਼ਾਰ ਅੱਠ ਸੌ ਗਿਆਰਾਂ ਹਥਿਆਰ ਅਤੇ ਚਾਰ ਸੌ ਤਿਹੱਤਰ ਵਾਹਨ ਵੀ ਬਰਾਮਦ ਕੀਤੇ ਹਨ।
ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਅੱਜ ਸਵੇਰੇ ਤੇ ਕਾਫੀ ਦਿਨਾਂ ਤੋਂ ਇੱਕ ਵਿਅਕਤੀ ਨੂੰ ਟਰੈਕ ਕਰ ਰਹੀ ਸੀਗੀ ਸਾਡੀ ਟੀਮਾਂ, ਇਹਦੇ ਨਾਲ ਸ਼ੂਟ ਆਊਟ ਹੋਇਆ ਹੈ। ਅ, ਗੋਲੀ ਲੱਗੀ ਹੈ ਇਹਨੂੰ, ਐਂਬੂਲੈਂਸ ਰਾਹੀਂ ਹਸਪੀਟਲ ਪਹੁੰਚਾ ਰਹੇ ਹਾਂ।
ਅਸੀਂ ਆਉਣ ਸਾਰ ਇੱਕ ਐਂਟੀ ਗੈਂਗਸਟਰ ਟਾਸਕ ਫੋਰਸ ਬਣਾਈ। ਐਸਟੀਐਫ ਪਹਿਲਾਂ ਹੀ ਮੌਜੂਦ ਸੀ, ਪੰਜਾਬ ਪੁਲਿਸ ਪਹਿਲਾਂ ਹੀ ਨਫਰੀ ਸਾਡੇ ਕੋਲ ਬਹੁਤ ਹੈ, ਬੜੀ ਦਲੇਰ ਪੁਲਿਸ ਹੈ। ਅਸੀਂ ਇੱਕ ਵੀ ਗੈਂਗਸਟਰ ਨੂੰ ਬਖਸ਼ਾਂਗੇ ਨਹੀਂ। Punjab ਦੇ ਪੌਣੇ ਤਿੰਨ ਕਰੋੜ ਤੋਂ ਵੱਧ ਲੋਕਾਂ ਦੀ ਸੁਰੱਖਿਆ ਤੇ Punjab ਦੀ ਸ਼ਾਂਤੀ ਤੇ ਭਾਈਚਾਰਾ, ਇਹ ਮੇਰੀ ਜ਼ਿੰਮੇਵਾਰੀ ਹੈ।
ਤਾਂ ਅੱਜ ਪੁਲਿਸ ਆਊਟਰੀਚ ਪ੍ਰੋਗਰਾਮ ਦੇ ਤਹਿਤ ਦੋ ਸੌ ਉੱਨੀ ਮੋਬਾਈਲ ਜਿਹੜੇ ਕਿ ਚੋਰੀ ਹੋਏ ਸੀ ਜਾਂ ਲੋਸਟ ਹੋ ਗਏ ਸੀਗੇ, ਉਹ ਉਹਨਾਂ ਦੇ ਮਾਲਕਾਂ ਦੇ ਸਪੁਰਦ ਕੀਤੇ ਗਏ ਨੇ। ਤਾਂ ਕੁਝ ਲੋਕ ਨੇ ਮੇਰੇ ਨਾਲ ਜਿਨ੍ਹਾਂ ਦਾ ਮੋਬਾਈਲ ਜਿਹੜਾ ਕਿ ਗੁੰਮ ਹੋ ਗਿਆ ਸੀ, ਤੇ ਅੱਜ ਉਹਨਾਂ ਨੂੰ ਪੁੱਛ ਲੈਂਦੇ ਕਿਸ ਤਰ੍ਹਾਂ ਲੱਗ ਰਿਹਾ। ਭਾਜੀ, ਜਦੋਂ ਫੋਨ ਆਇਆ ਸੀਗਾ ਥਾਣੇ ਤੋਂ ਤਾਂ ਉਦੋਂ ਘਬਰਾਹਟ ਹੋਈ ਸੀ ਵੀ ਪੁਲਿਸ ਨੇ ਫੋਨ ਆ ਗਿਆ?
ਹਾਂਜੀ ਸਰ, ਉਸ ਤੋਂ ਘਬਰਾਹਟ ਹੋਈ ਕਿ ਡੀਐਸਐਫ ਦਫ਼ਤਰੋਂ ਬੋਲਦੇ ਪਏ, ਮੈਂ ਪਰਮ ਕਿਉਂ ਫੋਨ ਆ ਗਿਆ?
ਹੂੰ
ਫਿਰ ਉਹਨਾਂ ਬਾਅਦ ਦੱਸਿਆ ਕਿ ਤੁਹਾਡਾ ਫੋਨ ਜੋ ਗੁੰਮ ਹੋਇਆ ਸੀ ਉਹ ਮਿਲ ਗਿਆ ਵਾ, ਉਹ ਰਿਕਵਰ ਕਰ ਲੈਣਾ ਸੋਮਵਾਰ ਨੂੰ ਆ ਕੇ।
ਕਿੰਨਾ ਕੁ ਸਮਾਂ ਹੋ ਗਿਆ ਸੀਗਾ ਤੁਹਾਡਾ ਫੋਨ ਜਿਹੜਾ ਗੁੰਮ ਹੋਇਆ ਸੀ ਔਰ ਤੁਸੀਂ ਕੰਪਲੇਂਟ ਕੀਤੀ ਹੋਈ ਸੀ?
ਸਰ, ਦੋ ਹਜ਼ਾਰ ਪੱਚੀ ਅਠਾਈ ਅਪ੍ਰੈਲ।
ਅੱਛਾ ਜੀ, ਮਤਲਬ ਚਾਰ ਕੁ ਮਹੀਨੇ ਦਾ ਸਮਾਂ, ਤਿੰਨ ਸਾਢੇ ਤਿੰਨ ਮਹੀਨੇ, ਚਾਰ ਮਹੀਨੇ ਦਾ ਸਮਾਂ ਬੀਤ ਗਿਆ ਸੀ।
ਹਾਂਜੀ ਸਰ, ਹਾਂਜੀ।
ਤੇ ਫਿਰ ਲੱਗਦਾ ਸੀ ਵੀ ਫੋਨ ਜਿਹੜਾ ਕਿ ਹੁਣ ਤੁਹਾਨੂੰ ਵਾਪਸ ਮਿਲੂਗਾ, ਜਿਹੜਾ ਤੁਹਾਡਾ ਫੋਨ ਗਵਾਚਾ ਸੀ?
ਤੇ ਸਰ, ਉਹ ਵੀਹ ਪੱਚੀ ਦਿਨ ਬਾਅਦ ਮੈਸੇਜ ਆ ਗਿਆ ਸੀਗਾ ਕਿ ਫੋਨ ਤਰਨਤਾਰਨ ਚੱਲਦਾ ਪਿਆ ਵਾ, ਤੇ ਉਸ ਤੋਂ ਬਾਅਦ ਜੋ ਜੋ ਪ੍ਰੋਸੈਸ ਉਸ ਹਿਸਾਬ ਨਾਲ ਫੋਨ ਆਇਆ ਤੇ ਫਿਰ ਸਾਨੂੰ ਕਾਲ ਕੀਤੀ ਗਈ।
ਹੂੰ ਹੂੰ ਤੇ ਕਿੱਦਾਂ ਦਾ ਮਹਿਸੂਸ ਹੋ ਰਿਹਾ? ਕਿਉਂਕਿ ਚਲੋ ਇੱਕ ਤਾਂ ਫੋਨ ਮਹਿੰਗੇ ਹੁੰਦੇ ਹੀ ਆ, ਹਨਾ, ਪੈਸੇ ਲੱਗੇ ਹੁੰਦੇ ਆ, ਇੱਕ ਸਾਰਾ ਡਾਟਾ ਉਹਦੇ ਵਿੱਚ ਹੁੰਦਾ, ਸਾਰੇ ਮੋਬਾਈਲ ਜਿਹੜੇ ਲਿੰਕ ਹੁੰਦੇ ਤੁਹਾਡੇ, ਹਨਾ, ਸਾਰੇ ਤੁਸੀਂ ਉਹਦੇ ਵਿੱਚ ਹੁੰਦੇ ਨੇ, ਤਾਂ ਬੰਦਾ ਕਹਿੰਦਾ ਜਦੋਂ ਇੱਕ ਵਾਰੀ ਫੋਨ ਗਵਾ ਜਾਏ ਤਾਂ ਬਹੁਤ ਮੁਸ਼ਕਲ ਹੁੰਦੀ ਹੈ।
ਬਿਲਕੁਲ ਸਰ, ਬਿਲਕੁਲ। ਸੀਪੀ ਸਾਹਿਬ ਸੇ ਤਹਿ ਦਿਲੋਂ ਧੰਨਵਾਦ ਆ ਜੀ।
ਕਿ ਬਹੁਤ ਅੱਛਾ ਕੰਮ ਕਰ ਰਹੇ ਆ, ਕਿ ਜੋ ਕਿ ਮਤਲਬ ਹਰ ਕਿਸੇ ਬੰਦੇ ਪਹੁੰਚ ਬਾਹਰ ਲੈਣ ਹੁੰਦੀ, ਕਿਸੇ ਦੀ ਨਹੀਂ ਵੀ ਹੁੰਦੀ, ਤੇ ਸਾਰਾ ਕਾਰੋਬਾਰ ਇਹਦੇ ਨਾਲ ਖਲੋ ਜਾਂਦਾ ਅੱਜ ਕੱਲ੍ਹ ਦੇ।
ਹੂੰ ਆਪਣਾ ਮੋਬਾਈਲ ਦਿਖਾ ਦਿਓ, ਕਿਹੜਾ ਮੋਬਾਈਲ? ਸਮਾਰਟਫੋਨ ਹੈ?
ਨਹੀਂ ਸਰ, ਰੈਡਮੀ ਦਾ।
ਸਮਾਰਟਫੋਨ ਹੈ। ਹੂੰ ਦਿਖਾ ਦਿਓ। ਕਿੰਨੇ ਦਾ ਲਿਆ ਸੀ ਭਾਜੀ?
ਇਹ ਸਰ ਦਸ ਹਜ਼ਾਰ ਰੁਪਏ ਦਾ ਲਿਆ ਸੀਗਾ।
ਹੂੰ ਤੇ ਲਿਆ ਫਿਰ ਕਿੰਨੇ ਸਮਾਂ ਹੋ ਗਿਆ ਸੀ ਲਿਆ ਇਹਨੂੰ?
ਇਹ ਕੋਈ ਦੋ ਤਿੰਨ ਸਾਲ ਹੋ ਹੀ ਗਏ ਸਰ।
ਤੇ ਮਿਹਨਤ ਦੀ ਕਮਾਈ ਜਦੋਂ ਇਸ ਤਰ੍ਹਾਂ ਫਿਰ ਕਿਤੇ ਚੋਰੀ ਹੋ ਜਾਏ ਜਾਂ ਗਵਾਚ ਜਾਵੇ, ਕਿੰਨਾ ਕੁ ਦੁੱਖ ਲੱਗਦਾ ਹੈ?
ਹਾਂਜੀ ਹਾਂਜੀ ਸਰ, ਬਹੁਤ ਪਰੇਸ਼ਾਨੀ ਆਈ ਜੀ, ਬਹੁਤ ਪਰੇਸ਼ਾਨੀ ਆਈ ਇਸ ਚੀਜ਼ ਦੀ।
ਹੂੰ
ਮਤਲਬ ਆਪਣਾ ਕਾਰੋਬਾਰ ਸਾਰਾ ਇਹਨਾਂ ਦਸ ਦਿਨ ਦਾ ਕੰਮ ਕੰਮ ਕੀਤਾ ਕੋਈ ਨਹੀਂ ਇਹਨਾਂ ਤੇ, ਇਹਦੇ ਬਗੈਰ ਤੇ ਜੋ ਕਾਰੋਬਾਰ ਇੱਥੇ ਆਉਣਾ ਜਾਣਾ ਸਾਰਾ ਕੰਮ ਦਾ ਤੇ।
ਤੇ ਹੁਣ ਵਾਪਸ ਮਿਲ ਗਈ ਚੀਜ਼ ਤੇ ਕਿਸ ਤਰ੍ਹਾਂ ਦਾ ਲੱਗ ਰਿਹਾ?
ਬਹੁਤ ਅੱਛਾ ਸਰ, ਬਹੁਤ ਅੱਛਾ ਸਰ।
ਜੀ ਸਰ, ਕਿੰਨਾ ਸਮਾਂ ਹੋ ਗਿਆ ਮੋਬਾਈਲ ਗਵਾਚੇ ਨੂੰ?
ਸੱਤ ਮਹੀਨੇ।
ਹਾਂਜੀ ਮੈਮ।
ਸੱਤ ਮਹੀਨੇ ਹੋ ਗਏ।
ਤੇ ਲੱਗਦਾ ਸੀ ਵੀ ਹੁਣ ਵਾਪਸ ਵੀ ਮਿਲ ਜਾਊਗਾ ਇਹ?
ਨਹੀਂ, ਕੋਈ ਉਮੀਦ ਨਹੀਂ ਸੀ ਜੀ।
ਹੂੰ ਫਿਰ ਹੂੰ ਤੇ ਜਦੋਂ ਫੋਨ ਆਇਆ ਤੁਹਾਨੂੰ ਥਾਣੇ ਤੋਂ, ਪਹਿਲਾਂ ਤਾਂ ਘਬਰਾਹਟ ਹੋਈ ਹੋਣੀ, ਪੁਲਿਸ ਨੇ ਫੋਨ ਕਿਉਂ ਕੀਤਾ?
ਬਸ ਇਹੀ ਸੋਚਿਆ ਸੀ ਨਹੀਂ ਮਿਲੇਗਾ ਹੁਣ। ਕਿਉਂਕਿ ਹਾਂਜੀ, ਬਸ ਇਹੀ ਹੋਇਆ ਵੀ ਫੋਨ ਆਇਆ ਕਾਹਦੇ ਲਈ ਆਇਆ, ਪਰ ਜਦੋਂ ਸਾਨੂੰ ਦੱਸਿਆ ਸਾਨੂੰ ਬੜੀ ਖੁਸ਼ੀ ਹੋਈ ਕਿ ਚਲੋ ਇਹਨਾਂ ਦਾ ਮਿਲ ਗਿਆ।
ਹਾਂ
ਲੇਕਿਨ ਇਹਨਾਂ ਦਾ ਆਪਣੀ ਅਸੀਂ ਕੰਮ ਦਾ ਬਿਜ਼ਨਸ ਦਾ ਬਹੁਤ ਸੰਸਥਾ ਦਾ ਵੀ ਕੰਮ ਕਰਦੇ ਸੀ, ਅਮਰਨਾਥ ਸੇਵਾ ਮੰਡਲ ਹਾਲ ਗੇਟ ਤੋਂ ਪ੍ਰਧਾਨ ਜੀ ਸੁਰੇਸ਼ ਸਹਿਗਲ ਜੀ ਹੈ, ਅਤੇ ਬਸ ਮਿਲਿਆ ਤਾਂ ਬਹੁਤ ਖੁਸ਼ੀ ਹੋਈ ਹੈ।
ਹੂੰ ਜੀ। ਹੂੰ ਤੇ ਫੋਨ ਤੋਂ ਜਦੋਂ ਅ, ਬਗੈਰ ਫਿਰ ਕਿੰਨਾ ਮੁਸ਼ਕਲ ਹੋ ਜਾਂਦਾ, ਕਿਉਂਕਿ ਸਾਰਾ ਕੁਝ ਤੇ ਡਾਟਾ ਇਹਦੇ ਵਿੱਚ ਹੀ ਫੀਡ ਹੁੰਦਾ ਹੈ।
ਬਹੁਤ ਮੁਸ਼ਕਿਲ ਹੁੰਦੀ ਹੈ ਜੀ। ਸਭ ਕੁਛ ਹੈ, ਮੋਬਾਇਲ ਨੰਬਰ ਵੀ, ਸਭ ਕੰਟੈਕਟ ਵੀ, ਹਰ ਚੀਜ਼ ਹੈਗੀ ਹੈ, ਮਿਲਣ ਵਾਲਾ ਹੈ। ਬੜੀ ਖੁਸ਼ੀ ਹੋਈ ਮਨ ਨੂੰ ਵੀ ਚਲੋ ਚੀਜ਼ ਮਿਲ ਗਈ ਇਹਨਾਂ ਦੀ।
ਕਿੰਨੇ ਸਮੇਂ ਪਹਿਲਾਂ ਜਿਹੜਾ ਇਹ ਫੋਨ ਨਵਾਂ ਲਿਆ ਸੀ ਔਰ ਉਸ ਤੋਂ ਬਾਅਦ ਜਿਹੜਾ ਗਵਾਚ ਗਿਆ ਸੀ ਕਿੰਨੇ ਸਮੇਂ ਬਾਅਦ?
ਇਹਨਾਂ ਨੂੰ ਕਾਫੀ ਦੇਰ ਹੋ ਗਈ ਜੀ, ਕਾਫੀ ਪੁਰਾਣਾ ਫੋਨ ਇਹਨਾਂ ਦਾ।
ਹੂੰ
ਸਭ ਕੰਟੈਕਟ ਹੈ, ਸਭ ਜ਼ਰੂਰੀ ਇਹਨਾਂ ਦੇ ਹੈਗੇ, ਮੈਸੇਜ ਵਗੈਰਾ ਸਭ ਆਉਂਦੇ ਡੇਲੀ।
ਤੇ ਵਧੀਆ ਕੰਮ ਕੀਤਾ ਫਿਰ ਅੱਜ ਪੁਲਿਸ ਨੇ ਤੁਹਾਨੂੰ ਜਿਹੜੇ ਫੋਨ ਤੁਹਾਡੇ ਵਾਪਸ ਮਿਲੇ ਨੇ।
ਪੋਲੇ ਹਾਂਜੀ, ਬਹੁਤ ਅੱਛਾ ਕੰਮ ਕੀਤਾ ਹੈ ਸੀ ਪੀ ਸਾਹਿਬ ਨੇ। ਉਹਨਾਂ ਦੀ ਅਸੀਂ thanks ਕਰਨੇ ਹਾਂ ਵੀ ਉਹਨਾਂ ਨੇ ਇਹ ਕੰਮ ਕਰਕੇ ਸਭ ਨੂੰ ਹੌਸਲਾ ਹੋ ਗਿਆ ਵੀ ਸਭ ਨੂੰ ਕੋਈ ਚੀਜ਼ ਗੁਆਚੀ ਉਹਨਾਂ ਦੀ ਮਿਲ ਸਕਦੀ ਉਹਨਾਂ ਨੂੰ। ਉਹਨਾਂ ਨੇ ਇੰਨਾ ਕਹਿ ਕੇ ਸਭ ਦਾ ਹੌਸਲਾ ਵਧਾਇਆ ਕਿ ਕੋਈ ਵੀ ਚੀਜ਼ ਗੁੰਮੇ ਉਹ ਪੂਰੇ ਆਪਣੇ ਮਾਣ ਨਾਲ, ਸਨਮਾਨ ਨਾਲ ਉਹਨਾਂ ਨੂੰ ਮਿਲ ਜਾਏਗੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਅ, ਚਿਹਰੇ ਤੇ ਜਿਹੜੀ ਖੁਸ਼ੀ ਹੈ, ਉਹ ਖੁਸ਼ੀ ਦਾ ਕੋਈ ਮੁੱਲ ਨਹੀਂ ਹੈ। ਅ, ਜੀ ਕਹਿਣਾ ਕੀ ਕਹਿਣਾ ਪ੍ਰਧਾਨ ਜੀ?
ਉਹ ਬੋਲਿਆ ਨਹੀਂ ਨਾ ਜਾਂਦਾ ਸਰ।
ਤਾਂ ਬਿਲਕੁਲ ਅ, ਹੋਰ ਵੀ ਇੱਥੇ ਲੋਕ ਨੇ। ਭਾਜੀ, ਕੀ ਕਹਿਣਾ ਜੀ, ਅ, ਕਦੋਂ ਮੋਬਾਈਲ ਜਿਹੜਾ ਕਿ ਇਹ ਤੁਹਾਡਾ ਅ, ਹੋ ਗਿਆ ਸੀ, ਗੁੰਮ ਹੋ ਗਿਆ ਸੀ ਜਾਂ ਚੋਰੀ ਹੋਇਆ ਸੀ?
ਵੀਰ ਜੀ, ਮੇਰਾ ਦਸੰਬਰ ਮਹੀਨੇ 'ਚ ਫੋਨ ਚੋਰੀ ਹੋਇਆ ਸੀ।
ਹੂੰ ਦਸੰਬਰ ਦੋ ਹਜ਼ਾਰ ਚੌਵੀ ਚ।
ਦੋ ਹਜ਼ਾਰ ਚੌਵੀ 'ਚ ਜੀ, ਬਿਲਕੁਲ ਜੀ।
ਹੂੰ ਉਸ ਤੋਂ ਬਾਅਦ ਫਿਰ ਕੰਪਲੇਂਟ ਕੀਤੀ ਇਹਦੀ?
ਕੰਪਲੇਂਟ ਕੀਤੀ ਵੀਰ ਜੀ, ਸਮੇਂ-ਸਮੇਂ 'ਤੇ ਵੀਰਾਂ ਨੂੰ ਜਾ ਕੇ ਮਿਲਦਾ ਰਿਹਾ ਵੀ ਵੀਰ ਜੀ ਮੇਰਾ ਫੋਨ ਦਾ ਕੁਛ ਪਤਾ ਲੱਗਿਆ ਕਿ ਨਹੀਂ ਲੱਗਿਆ ਜੀ।
ਹੂੰ ਹੂੰ
ਉਸ ਤੋਂ ਬਾਅਦ ਫਿਰ ਜਿਹੜਾ ਹੈਗਾ ਜੀ, ਮੈਨੂੰ ਹੁਣ ਫੋਨ ਜਾ ਕੇ ਆਇਆ ਇਹਨਾਂ ਦਾ, ਸਾਡੇ ਸ਼ੀਤਲ ਸਰ ਨੇ, ਡਾਕਟਰ ਸ਼ੀਤਲ ਜੀ, ਉਹਨਾਂ ਦੇ ਟੀਮ ਮੈਂਬਰ ਨੇ ਜਗਦੀਪ ਵੀਰ ਜੀ, ਉਹਨਾਂ ਦਾ ਫੋਨ ਆਇਆ ਕਿ ਵੀਰੇ ਤੁਹਾਡਾ ਫੋਨ ਜਿਹੜਾ ਹੈਗਾ ਉਹ ਮਿਲ ਗਿਆ ਵਾ, ਤਾਂ ਤੁਸੀਂ ਮੈਨੂੰ ਮਿਲ ਕੇ ਜਾਇਓ।
ਜੀ। ਹੂੰ ਫਸਟ ਰਿਐਕਸ਼ਨ ਕੀ ਸੀ ਜੇ ਤੁਹਾਨੂੰ ਫੋਨ ਆਇਆ ਵੀ ਤੁਹਾਡਾ ਫੋਨ ਆ ਗਿਆ, ਮਿਲ ਗਿਆ, ਰਿਕਵਰ ਹੋ ਗਿਆ ਤੇ ਤੁਹਾਨੂੰ ਮਿਲ ਜਾਣਾ?
ਬ੍ਰਦਰ ਬ੍ਰਦਰ ਜਿਹੜਾ ਤੁਸੀਂ ਫਸਟ ਦੀ ਗੱਲ ਕਰਨ ਦੇ ਹੋ, ਮੈਂ ਪਿਛਲੇ ਚਾਰ ਮਹੀਨਿਆਂ ਤੋਂ ਬਹੁਤ ਛੇ ਮਹੀਨੇ ਤੋਂ ਪਰੇਸ਼ਾਨ ਇੱਦਾਂ ਵਾਂ ਕਿ ਮੇਰਾ ਨਾ ਕੰਮ ਹੈਗਾ ਡਿਜੀਟਲ ਮਾਰਕੀਟਿੰਗ ਦਾ।
ਹੂੰ
ਕਈ ਵੀਰਾਂ ਦੇ ਕੰਮ ਲਏ, ਕਿਸੇ ਨੂੰ ਅਪਡੇਟ ਨਹੀਂ ਕੀਤਾ, ਕਿਸੇ ਦਾ ਨੰਬਰ ਨਹੀਂ ਹੈਗਾ, ਵਿਜ਼ਿਟਿੰਗ ਕਾਰਡ ਆ, ਹਰ ਚੀਜ਼ ਆ, ਉਹ ਇਹਦੇ ਵਿੱਚ ਆ।
ਸਾਰਾ ਕਾਰੋਬਾਰ ਫੋਨ ਤੇ ਹੀ ਹੈ।
ਮੈਂ ਤੇ ਉਹ ਵੀਰ ਜੀ, ਉਹ ਹੁਣ ਜਿਹੜੇ ਵੀਰਾਂ ਦੇ ਨਾਲ ਸੰਪਰਕ ਟੁੱਟ ਗਿਆ, ਹੁਣ ਮੰਨ ਲਓ ਦੋ ਸੌ ਬੰਦਾ ਵਾ, ਦੋ ਸੌ ਬੰਦੇ ਕੋਲ ਇਕੱਲੇ ਇਕੱਲੇ ਜਾ ਕੇ ਹਿਸਟਰੀ ਦੱਸੀਏ ਵੀ ਭਾਜੀ ਆਹ ਹੋ ਗਿਆ, ਹੁਣ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਤੱਕ ਪਤਾ ਲੱਗ ਜਾਊਗਾ।
ਹੂੰ ਹੂੰ
ਹੁਣ ਸਾਰਿਆਂ ਨੇ ਵੀਰਾਂ ਨੂੰ ਮਿਲ ਕੇ ਦੁਬਾਰਾ ਉਹਨਾਂ ਨਾਲ ਰੀਕਨੈਕਟ ਕਰਾਂਗੇ। ਦੇਖੋ ਗੱਲ ਕੀ ਹੁੰਦੀ ਆ, ਕੋਈ ਵੀ ਬੰਦਾ ਆਪਣੇ ਬਿਜ਼ਨਸ ਲੋਸ ਨਹੀਂ ਕਰਨਾ ਚਾਹੁੰਦਾ, ਕੋਈ ਹਾਲਾਤ ਬਣ ਜਾਂਦੇ।
ਹੂੰ
ਹੁਣ ਪਿੱਛੇ ਜੇ ਫੋਨ ਬਾਈਕ ਚੋਰੀ ਹੋਈ, ਠੀਕ ਆ, ਇੱਕਦਮ ਉਹਦੇ 'ਤੇ ਝਟਕਾ ਲੱਗਿਆ, ਇੱਕਦਮ ਫੋਨ ਚਲਾ ਗਿਆ। ਉਹ ਪਿੱਛੇ ਜਿਹੇ ਇਸ ਤੋਂ ਪਹਿਲਾਂ ਨਾ ਡਾਟਾ ਰਿਕਵਰ ਕਿਸੇ ਕਸਟਮਰ ਕੋਲ ਗਏ ਅਤੇ ਉਹਨਾਂ ਨੇ ਆਪਣਾ ਪਾਸਪੋਰਟ ਸਮਝ ਕੇ ਲਾ ਕੇ ਅਤੇ ਡਾਟਾ ਰੀਸੈਟ ਕਰਤਾ।
ਅੱਛਾ।
ਅਤੇ ਉਹ ਹੁਣ ਡਾਟਾ ਹੀ ਸਭ ਕੁਛ ਹੈਗਾ ਅੱਜ ਕੱਲ੍ਹ ਤਾਂ, ਠੀਕ ਹੈ ਵੀਰੇ, ਤੁਹਾਨੂੰ ਹੀ ਪਤਾ, ਤੁਸੀਂ ਜਾਣਦੇ ਹੋ ਸਾਰੀ ਗੱਲ।
ਹੂੰ ਹੂੰ
ਸੋ ਧੰਨਵਾਦ ਕਰਦਾ ਸ਼ੀਤਲ ਸਰ ਦਾ, ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ ਦਾ। ਸਰ ਹੋਣਾ ਨੇ ਬੜਾ ਵਿਸ਼ਵਾਸ ਦਿਵਾਇਆ ਵੀ ਤੁਹਾਨੂੰ ਜਿਹੜਾ ਹੈਗਾ ਤੁਸੀਂ ਸ਼ਹਿਰ ਨੂੰ ਹੋਰ ਆਪਾਂ ਕ੍ਰਾਈਮ ਫਰੀ ਬਣਾਵਾਂਗੇ, ਬੜਾ ਸੋਹਣਾ ਗੱਲ ਕਰ ਰਹੇ ਨੇ। ਅਤੇ ਦੂਸਰੀ ਗੱਲ, ਸਾਡੇ ਜਿਹੜੇ ਜਗਦੀਪ ਵੀਰਾ ਜਿਹੜੇ ਹੈਗੇ ਨੇ ਸੀ ਪੀ ਸਾਹਿਬ ਆਫਿਸ, ਉਹਨਾਂ ਦਾ ਬਹੁਤ ਧੰਨਵਾਦ, ਉਹਨਾਂ ਦੀ ਟੀਮ ਦਾ ਧੰਨਵਾਦ, ਠੀਕ ਹੈ। ਅਤੇ ਸਭ ਤੋਂ ਪਹਿਲਾਂ ਮੀਡੀਆ ਦਾ ਧੰਨਵਾਦ, ਜਿਨ੍ਹਾਂ ਦਾ ਸਮੇਂ ਸਮੇਂ 'ਤੇ ਪਤਾ ਲੱਗਦਾ ਨਾ ਵੀ ਸੀ ਪੀ ਸਾਹਿਬ ਇਹ ਚੀਜ਼ਾਂ ਕਰਨ ਡੇ ਨੇ, ਠੀਕ ਹੈ। ਹੁਣ ਤੁਹਾਡਾ ਮੀਡੀਆ ਦੇ ਥਰੂ ਹੀ ਸਾਨੂੰ ਸ਼ਹਿਰ ਵਾਸੀ ਨੂੰ ਪਤਾ ਲੱਗਦਾ ਵੀ ਕੀ ਕੀ ਕੰਮਾਂ ਹੋਣ ਡੀਆਂ ਨੇ, ਫਿਰ ਉਹ ਆਸ ਜਾਗਦੀ ਹੈ, ਠੀਕ ਹੈ। ਸੋ ਤੁਸੀਂ ਵੀਰੇ ਤੁਹਾਡਾ ਧੰਨਵਾਦ ਟੀਮ ਮੈਂਬਰ ਵਾਲੇ ਵੀਰਾਂ ਦਾ। ਜੀ ਵੀਰੇ ਜੀ।
ਤਾਂ ਬਿਲਕੁਲ ਅ, ਲੋਕ ਨੇ ਜਿਹੜੇ ਕਿ ਉਹ ਅੱਜ ਖੁਸ਼ ਵਿਖਾਈ ਦੇ ਰਹੇ ਨੇ, ਕਿਉਂਕਿ ਅ, ਮੋਬਾਈਲ ਜਿਹੜਾ ਚੋਰੀ ਹੋ ਜਾਣਾ ਜਾਂ ਇਹ ਕਿਤੇ ਗਵਾਚ ਜਾਣਾ, ਇਹ ਬਹੁਤ ਜ਼ਿਆਦਾ ਧੱਕਾ ਲੱਗਦਾ, ਕਿਉਂਕਿ ਚਲੋ ਇੱਕ ਤਾਂ ਮਹਿੰਗੇ ਤੇ ਹੁੰਦੇ ਆ ਫੋਨ, ਪਰ ਇਹਨਾਂ ਵਿੱਚ ਸਾਰਾ ਡਾਟਾ ਵੀ ਹੁੰਦਾ ਔਰ ਡਾਟੇ 'ਤੇ ਆਧਾਰਿਤ ਸਾਰਾ ਤੁਹਾਡਾ ਬਿਜ਼ਨਸ ਵੀ ਜਿਹੜਾ ਇਹ 'ਤੇ ਹੀ ਡਿਪੈਂਡ ਕਰਦਾ ਹੈ। ਤੇ ਇਸ ਨਾਲ ਜਦੋਂ ਇਹ ਕਿਤੇ ਲੋਸਟ ਹੁੰਦਾ ਤਾਂ ਬਹੁਤ ਵੱਡਾ ਨੁਕਸਾਨ ਹੁੰਦਾ ਲੋਕਾਂ ਨੂੰ। ਪਰ ਅੱਜ ਮੁੜ ਤੋਂ ਜਿਹੜੀ ਕਿ ਇਸ ਨੁ- ਨੁਕਸਾਨ ਦੀ ਭਰਪਾਈ ਹੁੰਦੀ ਵਿਖਾਈ ਦੇ ਰਹੀ ਹੈ, ਨਾਲ ਨਾਲ ਲੋਕਾਂ ਦੇ ਚਿਹਰਿਆਂ ਤੇ ਖੁਸ਼ੀ ਵੀ ਵਿਖਾਈ ਦੇ ਰਹੀ ਹੈ, ਕਿਉਂਕਿ ਅ, ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਨੇ ਦੋ ਸੌ ਉੱਨੀ ਲੋਕਾਂ ਦੇ ਜਿਹੜੇ ਮੋਬਾਈਲ ਚੋਰੀ ਹੋ ਗਏ ਸੀ ਜਾਂ ਗੁਆਚ ਗਏ ਸੀਗੇ, ਉਹ ਉਹਨਾਂ ਦੇ ਹੈਂਡਓਵਰ ਕੀਤੇ ਨੇ। ਨਾਲ ਨਾਲ ਉਨਾਨਵੇਂ ਵਹੀਕਲ ਵੀ ਜਿਹੜੇ ਨੇ ਉਹ ਚੋਰੀ ਦੇ ਜਿਹੜੇ ਸੀਗੇ, ਉਹ ਵੀ ਅ, ਜਿਹੜੇ ਪੁ- ਕਮਿਸ਼ਨਰ ਪੁਲਿਸ ਨੇ ਜਿਹੜੇ ਕਿ ਉਹ ਬਰਾਮਦ ਕੀਤੇ ਨੇ, ਉਹ ਵੀ ਹੈਂਡਓਵਰ ਕੀਤੇ ਜਾਣੇ ਨੇ ਜੋ ਵੀ ਲੀਗਲ ਰੈਮਡੀਜ਼ ਹੈ ਉਸ ਤੋਂ ਬਾਅਦ। ਤੇ ਅੱਜ ਜਿਹੜੇ ਲੋਕ ਨੇ ਉਹ ਕਾਫੀ ਖੁਸ਼ ਵਿਖਾਈ ਦੇ ਰਹੇ ਨੇ ਔਰ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਦਾ ਵੀ ਧੰਨਵਾਦ ਜਤਾ ਰਹੇ ਨੇ।
ਬੇਸਿਕਲੀ ਇਹ ਸਾਡਾ ਜਿਹੜਾ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦਾ ਆਊਟਰੀਚ ਪ੍ਰੋਗਰਾਮ ਹੈ ਪਬਲਿਕ ਵਾਸਤੇ, ਉਹਦੇ 'ਚ ਅਸੀਂ ਪਬਲਿਕ ਦੇ ਵੈਲਫੇਅਰ ਨੂੰ ਬੜੀ ਤਰਜੀਹ ਦਿੰਦੇ ਹਾਂ ਔਰ ਪਬਲਿਕ ਪੁਲਿਸ ਜਿਹੜਾ ਰਿਲੇਸ਼ਨਸ਼ਿਪ ਵੀ ਇੰਨਾ ਸਟਰੋਂਗ ਹੁੰਦਾ। ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਇਨਸਾਨ ਦੇ ਨਾਲ ਮੈਂ ਸਮਝਦਾ ਕਿ ਦੋ ਚੀਜ਼ਾਂ ਬੜੀਆਂ ਇੰਪੋਰਟੈਂਟ ਨੇ। ਇੱਕ ਤਾਂ ਮੋਬਾਈਲ ਇੰਟੈਗਰਲ ਪਾਰਟ ਆਫ ਹਰ ਬੰਦੇ ਦੀ ਲਾਈਫ ਦਾ ਬਣਿਆ ਹੋਇਆ। ਸਿਮਿਲਰਲੀ ਜਿਹੜੀ ਉਹਦੀ ਸਵਾਰੀ ਹੈ, ਜਿਵੇਂ ਮੋਟਰਸਾਈਕਲ ਹੈ ਜਾਂ ਕੋਈ ਗੱਡੀ ਹੈ, ਇਹ ਦੋ ਚੀਜ਼ਾਂ ਜੇ ਅ, ਗੁਆਚ ਜਾਂਦੀਆਂ ਜਾਂ ਚੋਰੀ ਹੋ ਜਾਂਦੀਆਂ ਤਾਂ ਲੋਕ ਪਰੇਸ਼ਾਨ ਹੁੰਦੇ ਆ ਤੇ ਹੋਰ ਅ, ਉਹਨਾਂ ਨੂੰ ਮਾਨਸਿਕ ਕਾਫੀ ਟੈਨਸ਼ਨ ਰਹਿੰਦੀ ਹੈ। ਸੋ ਉਹਦੇ ਤੇ ਅਸੀਂ ਕੰਮ ਕਰਦੇ ਹੋਏ ਅੱਜ ਦੋ ਸੌ ਉੱਨੀ ਮੋਬਾਈਲ ਜਿਹੜੇ ਲੋਕਾਂ ਦੇ ਗੁੰਮ ਹੋਏ ਜਾਂ ਚੋਰੀ ਹੋਏ, ਉਹ ਅੱਜ ਉਹਨਾਂ ਨੂੰ ਵਾਪਸ ਕਰ ਰਹੇ ਹਾਂ।
ਸਾਡੀ ਟੀਮ ਨੇ ਬੜੀ ਮਿਹਨਤ ਕੀਤੀ ਹੈ ਔਰ ਸਾਰੇ ਇਹ ਜਿਹੜੇ ਮੋਬਾਈਲਸ ਹੈਗੇ ਆ, ਇਹਨਾਂ ਨੂੰ ਰਿਕਵਰ ਕੀਤਾ, ਚਾਹੇ ਉਹ ਆਊਟ ਆਫ punjab ਸੀਗੇ ਜਾਂ ਬਿਹਾਰ, ਦਿੱਲੀ, ਯੂਪੀ, punjab ਦੇ ਵੱਖ-ਵੱਖ ਜ਼ਿਲ੍ਹਿਆਂ ਚੋਂ ਸਾਡੀ ਟੀਮ ਨੇ ਪਹਿਲਾਂ ਟਰੇਸ ਕੀਤੇ, ਫਿਰ ਉਹਨਾਂ ਨੂੰ ਲੈ ਕੇ ਆ ਕੇ ਅੱਜ ਇੱਥੇ ਅਸੀਂ ਵੱਡਾ ਫੰਕਸ਼ਨ ਕਰਕੇ ਪੁਲਿਸ ਲਾਈਨ ਦੇ ਵਿੱਚ ਇਹਨਾਂ ਨੂੰ ਵਾਪਸ ਕੀਤਾ ਜਾ ਰਿਹਾ। ਔਰ ਤੁਸੀਂ ਦੇਖਿਆ ਕਿ ਲੋਕਾਂ ਦੇ ਵਿੱਚ ਕਿੰਨੀ ਖੁਸ਼ੀ ਦੀ ਲਹਿਰ ਹੈ ਔਰ ਜਿਹੜੇ ਬੰਦਾ ਰਿਸੀਵ ਕਰਦਾ, ਉਹ ਕਿੰਨਾ ਖੁਸ਼ ਹੁੰਦਾ ਕਿ ਮੇਰੀ ਗੁਆਚੀ ਚੀਜ਼ ਵਾਪਸ ਆ ਗਈ, ਕਿਉਂਕਿ ਫੋਨ ਦੇ ਵਿੱਚ ਇੱਕ ਚਲੋ ਅ, ਅ, ਪੈਸੇ ਵਾਲਾ ਫਾਈਨੈਂਸ਼ੀਅਲ ਐਸਪੈਕਟ ਨੂੰ ਛੱਡ ਵੀ ਦਈਏ ਤਾਂ ਡੇਟਾ ਬਹੁਤ ਇੰਪੋਰਟੈਂਟ ਹੁੰਦਾ, ਕੰਟੈਕਟਸ ਬੜੇ ਇੰਪੋਰਟੈਂਟ ਹੁੰਦੇ ਨੇ, so they feel very happy. Similarly, ਜਿਹੜੇ ਵਾਹਨ ਚੋਰੀ ਦੇ ਗਰੋਹ ਨੇ, ਉਹ ਅਸੀਂ ਕਾਫੀ ਫੜੇ ਪਿੱਛੇ। ਉਹਦੇ 'ਚ ਜੇ ਅੱਜ ਦੇਖੀਏ ਤੇ ਉਨਾਸੀ, ਉਨਾਨਵੇਂ ਜਿਹੜੇ ਵਹੀਕਲਸ ਨੇ, ਉਹ ਅਸੀਂ ਰਿਕਵਰ ਕੀਤੇ ਨੇ, ਉਹ ਪਬਲਿਕ ਨੂੰ ਅਸੀਂ ਥਰੂ ਸਪੁਰਦਾਰੀ ਦਿੱਤੇ ਜਾ ਰਹੇ ਆ। ਉਹਦੇ 'ਚ ਤਿਹੱਤਰ ਹੈਗੇ ਟੂ ਵੀਲਰਸ, ਜਿਨ੍ਹਾਂ 'ਚ ਐਕਟਿਵਾ ਬਾਰਾਂ ਨੇ ਤੇ ਮੋਟਰਸਾਈਕਲ ਇਕਸਠ ਨੇ ਇਕਾਹਠ, ਔਰ ਜਿਹੜੇ ਫੋਰ ਵੀਲਰਸ ਨੇ ਗੱਡੀਆਂ Scorpio, Fortuner, Thar, X U V, Glanza, Legender and Tavera, ਇਹ ਸੋਲਾਂ ਨੇ। ਸੋ ਇਹ ਵੀ ਇੱਕ ਪਬਲਿਕ ਆਊਟਰੀਚ ਦਾ ਹੀ ਆਪਾਂ ਸਮਝੀਏ ਔਰ ਲੋਕਾਂ ਨੂੰ ਇਹਦੇ ਨਾਲ ਜਿਹੜੀ ਸੋਲੇਸ ਮਿਲਦੀ ਹੈ, ਇੱਕ ਤਰ੍ਹਾਂ ਉਹਨਾਂ ਨੂੰ ਸੈਟਿਸਫੈਕਸ਼ਨ ਮਿਲਦੀ ਹੈ ਕਿ ਸਾਡੀ ਚੀਜ਼ ਸਾਡੇ ਤੱਕ ਵਾਪਸ ਆ ਰਹੀ ਹੈ। ਸੋ ਮੈਂ ਸਾਰੀ ਟੀਮ ਨੂੰ ਦਿਲੀ ਮੁਬਾਰਕਬਾਦ ਦਿੰਦਾ, ਜਿਹਨੇ ਬੜੀ ਅੱਛੀ ਡਿਟੈਕਸ਼ਨ ਵੀ ਕੀਤੀ ਔਰ ਕੋਆਰਡੀਨੇਟ ਕਰਕੇ, ਔਰ ਪਬਲਿਕ ਦਾ ਵੀ ਮੈਂ ਧੰਨਵਾਦੀ ਹਾਂ ਜਿਨ੍ਹਾਂ ਨੇ ਟਾਈਮ ਕੱਢ ਕੇ ਅੱਜ ਸਾਡੇ ਨਾਲ ਇੱਥੇ ਸਹਿਯੋਗ ਕੀਤਾ।
ਕਿੰਨਾ ਟਫ ਸੀ ਇਹ ਪ੍ਰੋਗਰਾਮ ਸਰ, ਕਿਉਂਕਿ ਇੰਨਾ ਕੁਝ ਰਿਕਵਰੀ ਕਰਨੀ ਫਿਰ?
ਦੇਖੋ, ਟਫ ਤਾਂ ਇਹ ਹੈ ਕਿ ਪੁਲਿਸ ਦਾ ਕੰਮ ਹੈ prevention and detection of crime. ਪਹਿਲਾਂ ਤਾਂ ਅਸੀਂ ਕੋਸ਼ਿਸ਼ ਕਰਨੀ ਵੀ ਕ੍ਰਾਈਮ ਹੋਵੇ ਨਾ, ਜੇ ਹੋ ਗਿਆ ਤਾਂ ਉਹਨੂੰ ਅਸੀਂ ਲੱਭੀਏ। ਸੋ ਉਹਦੇ 'ਚ ਦੋਨੋਂ ਚੀਜ਼ਾਂ ਦੇ ਉੱਤੇ ਅਸੀਂ ਬੜਾ ਫੋਕਸ ਕੀਤਾ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ 'ਚ। ਤੁਸੀਂ ਦੇਖਦੇ ਹੋ ਪਿਛਲੇ ਦਿਨਾਂ 'ਚ ਡਰੱਗ ਦਾ ਹੋਵੇ, ਗੈਂਗਸਟਰ ਫਰੰਟ ਹੋਵੇ, ਵੈਪਨ ਬੜੇ ਰਿਕਵਰ ਕੀਤੇ ਆ ਔਰ ਡਰੱਗਸ ਦੇ ਵਿੱਚ ਵੀ ਬਹੁਤ ਸਬਸਟੈਂਸ਼ੀਅਲ ਰਿਕਵਰੀਜ਼ ਹੋਈਆਂ। ਔਰ ਇਹਦੇ ਨਾਲ ਬਟ ਇਹ ਵੀ ਜ਼ਰੂਰੀ ਹੈ, ਜਿਹੜਾ ਸਟਰੀਟ ਕ੍ਰਾਈਮ ਜਾਂ ਜਿਹੜਾ ਐਵਰੀਡੇ ਬੰਦੇ ਦੀ ਜਿਹੜੀ ਜ਼ਿੰਦਗੀ ਨੂੰ ਇਫੈਕਟ ਕਰਨ ਵਾਲੇ ਕ੍ਰਾਈਮ ਨੇ, ਉਹਨਾਂ ਤੋਂ ਵੀ ਅਸੀਂ ਕਦੇ ਫੋਕਸ ਨਹੀਂ ਹਟਾਇਆ। ਉਹਦਾ ਹੀ ਨਤੀਜਾ ਕਿ ਅੱਜ ਇੱਥੇ ਆਪਾਂ ਆ ਕੇ ਇਸ ਤਰ੍ਹਾਂ ਦੀ ਰਿਕਵਰੀ ਔਰ ਪਬਲਿਕ ਦੇ ਸਹਿਯੋਗ ਦੇ, ਪਬਲਿਕ ਦੀ ਐਪਰੀਸੀਏਸ਼ਨ ਤੁਸੀਂ ਦੇਖੀ ਹੈ ਕਿ ਕਿੰਨੀ ਖੁਸ਼ੀ ਹੈ। ਉਸ ਗੱਲ ਦੀ ਮੈਨੂੰ ਵੀ ਬੜੀ ਔਰ ਸਾਰੀ ਟੀਮ ਨੂੰ, ਸਾਨੂੰ ਵੀ ਸੈਟਿਸਫੈਕਸ਼ਨ ਹੈ, ਕੰਟੈਂਟਮੈਂਟ ਹੈ ਕਿ ਸ- ਅਸੀਂ ਸਾਡੇ ਕੰਮ ਨੂੰ ਪਬਲਿਕ ਜਿਹੜੀ ਹੈ ਉਹ ਐਪਰੀਸ਼ੀਏਟ ਵੀ ਕਰ ਰਹੀ ਹੈ ਤੇ ਅਸੀਂ ਉਹਨਾਂ ਨੂੰ ਇੱਕ ਖੁਸ਼ੀ ਦਾ ਮਾਧਿਅਮ ਬਣ ਸਕਦੀ ਹੈ ਪੁਲਿਸ।
ਅੱਛਾ ਸਰ, ਇਹ ਸਾਰੇ ਚੋਰੀ ਦੇ ਮੋਟਰਸਾਈਕਲ ਹੈ ਤੇ ਮੋਬਾਈਲ ਨੇ?
ਇਹ ਸਾਰੇ ਚੋਰੀ ਵਾਲੇ ਆ ਜੀ ਤੇ ਗੱਡੀਆਂ ਵੀ ਚੋਰੀ ਦੀਆਂ, ਮੋਬਾਈਲਸ ਕੁਝ ਲੋਸਟ ਵੀ ਨੇ ਤੇ ਕੁਝ ਚੋਰੀ ਦੇ ਨੇ।
ਤੇ ਇਹ ਕਿੱਥੋਂ ਕਿੱਥੇ, ਕਿਹੜੇ ਕਿਹੜੇ ਸੂਬਿਆਂ ਚੋਂ ਲਿਆਂਦੇ ਗਏ ਨੇ ਜੀ?
ਇਹ ਬਿਹਾਰ, ਦਿੱਲੀ, ਯੂਪੀ ਤੇ ਬ- punjab ਦੇ ਵੱਖ-ਵੱਖ ਡਿਸਟ੍ਰਿਕਟਸ ਦੇ ਵਿੱਚੋਂ ਰਿਕਵਰੀਆਂ ਹੋਈਆਂ ਮੋਬਾਈਲਸ ਦੀਆਂ।
ਪਰ ਸਰ, ਜਿੰਨੀ ਰਿਕਵਰੀ, ਇਸ ਤੋਂ ਜ਼ਿਆਦਾ ਚੋਰੀ ਹੋਏ ਹੋਏ ਨੇ, ਕਾਫੀ ਜ਼ਿਆਦਾ ਮਾਮਲੇ ਜਿਹੜੇ ਅਨਟ੍ਰੇਸੇਬਲ ਨੇ।
ਭਾਈ ਸਾਹਿਬ, ਦੇਖੋ, ਇਹ ਔਨਗੋਇੰਗ ਪ੍ਰੋਸੈਸ ਹੈ। ਆਪਾਂ ਇਹ ਕਹਿ ਦਈਏ ਵੀ ਅੱਜ ਹੀ ਸਾਰੇ ਜਾਦੂ ਦੀ ਛੜੀ ਵਾਲੀ ਗੱਲ ਤਾਂ ਹੈ ਨਹੀਂ। ਜੋ ਵੀ ਚੀਜ਼ਾਂ ਜਿੰਨੀ ਅਸੀਂ ਇੱਕ ਲੋਟ ਦੇ ਵਿੱਚ ਕੀਤੀਆਂ, ਅੱਜ ਅਸੀਂ ਰਿਟਰਨ ਕਰਦਾ, ਫਿਰ ਆਪਾਂ ਨਵੀਂ exercise, that is a ongoing process, ਉਹਦੇ 'ਚ ਅਸੀਂ ਲੱਗੇ ਹੀ ਹੋਏ ਹਾਂ।
ਇਹਨਾਂ ਦਾ ਪ੍ਰੋਸੈਸ ਕੀ ਰਹਿੰਦਾ ਜੀ ਹੈਂਡਓਵਰ ਕਰਨ ਦਾ? ਕੀ ਲੀਗਲ ਪ੍ਰੋਸੈਸ?
ਭਾਜੀ, ਇਹ ਸਪੁਰਦਾਰੀ ਅਪਲਾਈ ਕਰਦੇ ਆ ਜਿਹੜੇ ਸਪੈਸ਼ਲੀ ਟੂ ਵੀਲਰਸ ਬਾਰੇ, because ਇਹ ਐਫ ਆਈ ਆਰ ਦਰਜ ਹੋਈ ਹੁੰਦੀ ਹੈ।
ਹੂੰ ਜੀ।
ਮੋਬਾਈਲ ਦੇ ਵਿੱਚ ਤਾਂ ਕਾਫੀ ਵਾਰ ਲੋਸਟ ਦੀ ਸਾਡੇ ਕੋਲ ਰਿਪੋਰਟ ਹੁੰਦੀ ਹੈ, ਉਹਦੇ ਜ਼ਿਆਦਾ ਲੀਗਲ ਇੰਨੀ ਫਾਰਮੈਲਿਟੀ ਨਹੀਂ, ਪਰ ਇਹਦੇ 'ਚ ਸਾਰਿਆਂ ਦੇ ਅਸੀਂ ਰਿਪੋਰਟ ਆਲਰੇਡੀ ਕਰਵਾ ਰਹੇ ਹਾਂ ਔਰ ਬਹੁਤ ਜਲਦ ਤੁਸੀਂ ਦੇਖੋਗੇ ਕਿ ਵਾਹਨ ਵਾਪਸ ਹੋ ਕੇ ਲੋਕ ਯੂਜ਼ ਕਰ ਰਹੇ ਹਨ।
ਸਰ, ਕਈ ਵਾਰ ਕਹਿੰਦੇ ਸਿਸਟਮ ਬੜਾ ਸਿੰਪਲੀਫਾਈ ਨਹੀਂ ਕਿਹਾ, ਸਿੰਪਲੀਫਾਈ ਕੀਤਾ ਜਾਏਗਾ ਉਹਨੂੰ ਸਿਸਟਮ ਨੂੰ ਵੀ?
ਸਿੰਪਲੀਫਾਈ ਹੈ ਜੀ। ਅਸੀਂ ਤਾਂ ਦੇਖੋ ਬੜੀ ਕੋਸ਼ਿਸ਼ ਕਰਦੇ ਹਾਂ ਆਪ ਕਿ ਪਬਲਿਕ ਤੱਕ ਪਹੁੰਚਾਈਏ। ਤੁਹਾਨੂੰ ਯਾਦ ਹੋਣਾ, ਪਿੱਛੇ ਡਾਕਟਰ ਸਾਹਿਬ ਦੀ ਗੱਡੀ ਇੱਕ ਵਾਰ ਸਨੈਚ ਹੋਈ ਸੀ, ਮੈਂ ਉਹਨਾਂ ਨੂੰ ਆਪ ਚਾਬੀ ਦੇਣ ਗਿਆ ਸੀ।
ਜੀ।
ਉਹਦਾ ਕਾਰਨ ਕੀ ਹੁੰਦਾ ਕਿ ਪਬਲਿਕ ਪੁਲਿਸ ਦਾ ਇੱਕ ਰਿਲੇਸ਼ਨਸ਼ਿਪ ਬੌਂਡ ਬਣਿਆ ਰਹਿੰਦਾ ਐਂਡ ਪਬਲਿਕ ਫੀਲਸ ਕਿ ਪੁਲਿਸ ਸਾਡੀ ਇੱਕ ਹਮਦਰਦ ਦੋਸਤ ਹੈ। ਉਹ ਅਸੀਂ ਉਸ ਇਮੇਜ ਦੇ ਉੱਤੇ ਕੰਮ ਕਰ ਰਹੇ ਹਾਂ ਔਰ ਇਸੇ ਤਰ੍ਹਾਂ ਅੱਗੇ ਕੰਮ ਕਰਦੇ ਰਹਾਂਗੇ।
ਸਰ, ਆਖਰੀ ਸਾਹਿਬ, ਬਹੁਤ ਸਾਰੇ ਮੋਟਰਸਾਈਕਲ ਥਾਣੇ 'ਚ ਲੱਗੇ ਆ, ਲੱਖਾਂ ਦੀ ਤਾਦਾਦ 'ਚ ਹੀ ਹੋ ਚੁੱਕੇ ਹੁਣ, ਉਹਦਾ ਕੀ ਨਿਪਟਾਰਾ ਕੀਤਾ?
ਉਹ ਸਾਰਾ ਮਾਨਯੋਗ ਹਾਈ ਕੋਰਟ ਨੇ ਆਰਡਰ ਕਰ ਦਿੱਤੇ ਸਾਰੇ ਸਟੇਟ ਵਾਸਤੇ, ਉਹਦੇ ਸਾਰਾ ਕੰਪਾਈਲ ਕਰਕੇ ਲਿਸਟ ਅਸੀਂ ਸਬਮਿਟ ਕੀਤੀ ਹੈ। ਉਹ 'ਤੇ ਜੋ ਲੀਗਲ ਪ੍ਰੋਸੈਸ ਹੈ ਥਰੂ ਕੋਰਟ, ਉਹਨਾਂ ਦੀ ਆਕਸ਼ਨ ਜਾਂ ਉਹਨਾਂ ਦੀ ਜਿਹੜੀ ਡਿਸਪੋਜ਼ਲ ਹੈ, ਉਹਦੀ ਪ੍ਰੋਸੈਸ ਆਲਰੇਡੀ ਅੰਡਰਵੇ ਹੈ ਜੀ। Thank you.
Camera person Sukhpal ਦੇ ਨਾਲ ਸਿਕੰਦਰ ਪਸਰੀਚਾ, DainikSavera ਟੀਵੀ, ਅੰਮ੍ਰਿਤਸਰ।